ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫ੍ਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਆ ਉੱਪਰ ਦਿੱਤੇ ਨੰਬਰ ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਵੇਗੀ। ਦੋਸਤੋ, ਅੱਜ ਲੈ ਕੇ ਆਏ ਹਾਂ ਇੱਕ trolley ਵਿਕਾਊ। ਵੀਰ ਹੁਣੀ ਸਭ ਬਾਹਰ ਚੱਲੇ ਆ, ਇਸ ਲਈ ਜਲਦੀ ਵਿੱਚ ਵੇਚ ਰਹੇ ਆ। ਸਾਈਜ਼ ਆ ਚੌਦਾਂ ਬਾਈ ਸੱਤ ਫੁੱਟ ਦਾ, ਹੁੱਕ ਨੀਵੀਂ ਆ, ਅੱਠ ਨਟੀ ਹੱਬ ਆ, ਹਿੱਸਾ ਰੇਲ ਵਾਲਾ, ਡਬਲ ਟੇਰੀ ਆ, ਟਾਇਰ ਆ ਸੱਠ ਸੱਤਰ ਪਰਸੈਂਟ। ਡਿਮਾਂਡ ਆ ਵੀਰ ਦੀ ਦੋ ਲੱਖ ਦਸ ਹਜ਼ਾਰ ਰੁਪਏ। ਟਾਈਮ ਤੇ ਮਾਣ ਤਾਣ ਵੀ ਹੋ ਜਾਊਗਾ। ਏਰੀਆ ਆ ਪਿੱਪਲਾਂ ਵਾਲਾ, ਹੁਸ਼ਿਆਰਪੁਰ। ਸੰਪਰਕ ਕਰੋ ਵੀਰ ਨੂੰ ਅਠਾਨਵੇਂ ਇੱਕ ਚੁਰੰਜਾ ਜ਼ੀਰੋ ਦਸ ਅਠਤਾਲੀ, ਅਠਾਨਵੇਂ ਇੱਕ ਚੁਰੰਜਾ ਜ਼ੀਰੋ ਦਸ ਅਠਤਾਲੀ।